ਉਹ ਮੂਰਖਾਂ ਦਾ ਸੰਗ ਬੁਰਾ, ਰੋਗ ਅਧਰੰਗ ਬੁਰਾ, ਚੜਿਆ ਪਤੰਗ ਬੁਰਾ, ਤੋੜ ਦੇਣਾ ਡੋਰ ਦਾ। ਆਦਮੀ ਜੋ ਨੰਗ ਬੁਰਾ, ਬੂਟ ਪੈਰੀ ਤੰਗ ਬੁਰਾ, ਰੋਜ਼ ਦਾ ਹੈ ਜੰਗ ਬੁਰਾ, ਕੰਮ ਬੁਰਾ ਚੋਰ ਦਾ। ਵੈਰੀ ਹੱਥੋਂ ਖਾਣਾ ਬੁਰਾ, ਬੇਸ਼ਵਾ ਦੇ ਜਾਣਾ ਬੁਰਾ, ਹਲਕਿਆ ਸਵਾਨ ਬੁਰਾ, ਜਿੰਦ ਕੱਢ ਛੋੜਦਾ। ਗੁਰੂ ਨਾਲ ਵੈਰ ਬੁਰਾ, ਖਾਵਣਾ ਹੈ ਜ਼ਹਿਰ ਬੁਰਾ, ਕਰਨਾ ਹੈ ਕਹਿਰ ਬੁਰਾ, ਮਾਰ ਦੇਣਾ ਮੋਰ ਦਾ। ਬਾਦਲਾਂ ਦਾ ਰਾਜ ਬੁਰਾ, ਦਾਮ ਨੂੰ ਵਿਆਜ ਬੁਰਾ, ਮੰਗਣਾ ਹੈ ਦਾਜ ਬੁਰਾ, ਪੈਸਾ ਕਿਸੇ ਹੋਰ ਦਾ। ਕੈਂਸਰ ਦਾ ਰੋਗ ਬੁਰਾ ਤੇ ਦਿਮਾਗੀ ਸੋਗ ਬੁਰਾ, ਕਹਿੰਦੇ ਉਹਨੂੰ ਲੋਕ ਬੁਰਾ ਜਿਹੜਾ ਸੱਚ ਬੋਲਦਾ। ਪੜ੍ਹ ਇਤਿਹਾਸ ਨੀਰ 1984 ਵਾਲਾ, ਰਗਾਂ ਵਿੱਚ ਦੌੜਦਾ ਜੋ ਖੂਨ ਸਾਡਾ ਖੌਲਦਾ। ਰੋਜ਼ ਦੀ ਹੈ ਖੰਘ ਬੁਰੀ, ਛੁੱਟ ਜਾਣੀ ਮੰਗ ਬੁਰੀ, ਪੀਵਣੀ ਹੈ ਭੰਗ ਬੁਰੀ, ਕਹਿੰਦੇ ਨੇ ਸਿਆਣੇ ਜੀ। ਹਰ ਵੇਲੇ ਸੰਗ ਬੁਰੀ, ਜ਼ਿੰਦਗੀ ਬੇਰੰਗ ਬੁਰੀ, ਟੁੱਟ ਜਾਣੀ ਵੰਗ ਬੁਰੀ ਕਿਸੇ ਨੇ ਪੁਰਾਣੇ ਜੀ। ਉਹ ਲਾਲਚੀ ਮਲਾਹ ਬੁਰਾ, ਦਗੇ ਵਾਲਾ ਸ਼ਾਹ ਬੁਰਾ, ਸਿਵਿਆਂ ਦਾ ਰਾਹ ਬੁਰਾ, ਜਾਣ ਨਾ ਨਿਆਣੇ ਜੀ। ਕਰਨਾ ਮਖੌਲ ਬੁਰਾ, ਸੱਪ ਨੂੰ ਨਿਉਲ ਬੁਰਾ, ਕਾਲਜੇ ਨੂੰ ਹੌਲ ਬੁਰਾ, ਗਾਉਣੇ ਲੱਚਰ ਗਾਣੇ ਜੀ। ਛੜਿਆਂ ਦੀ ਟੋਲੀ ਬੁਰੀ, ਭੇਦ ਜਾਣੇ ਗੋਲੀ ਬੁਰੀ, ਕਈ ਕਹਿੰਦੇ ਹੋਲੀ ਬੁਰੀ, ਉਹ ਨਾ ਰੰਗ ਮਾਣੇ ਜੀ। ਸਿਰ ਨੂੰ ਝੁਕਾ ਕੇ ਨੀਰ ਹੁੰਦਾ ਸਤਿਕਾਰ, ਕਹਿੰਦੇ ਰਹੀਏ ਸਦਾ ਵਿੱਚ ਉਸ ਮਾਲਕ ਦੇ ਭਾਣੇ।